ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਏਂਗੇ। ਲੈ ਵੀ ਲਾਤੀ ਅੱਜ ਦੂਈ ਟਰਾਲੀ ਵੀ ਆਪਾਂ ਨੇ ਤਾਰਨੇ ਨੂੰ। ਉਹ ਟਰੈਕਟਰ ਟਰਾਲੀ ਧੋਈ ਖੜੀ, ਉਹ ਆਵਾਂ ਮੈਂ ਛੱਡ ਕੇ, ਥੋੜਾ ਜਿਹਾ ਹੋਰ ਵੀ ਕੰਮ ਹੈ ਆਪਾਂ ਨੂੰ। ਯੋ ਟਰਾਲੀ ਆਈ ਤੀ ਬਾਈ ਮਿੱਲ ਮਾ ਤੇ ਉੱਥੇ ਰਮਨ ਪਾ। ਇਸਕੀ ਸੰਗਲਾਂ ਸੁੰਗਲਾਂ ਘਰਾਂ ਖੋਲੀ ਵੀ ਤੇ ਨੇ, ਸੰਗਲਾਂ ਆਪਾਂ ਨੇ ਲਾਈ ਦੀਆਂ ਰਮਨ ਵਾਲੀ ਟਰਾਲੀ ਦੀਆਂ ਨੇ, ਖੋਲਣੀਆਂ ਨੇ, ਲਾਵਾਂ ਆਪਾਂ ਉਸਕੇ। ਆਵਾਂ ਪਹੁੰਚਾ ਕੇ ਬਾਈ ਟਰੈਕਟਰ ਟਰਾਲੀ। ਧੋ ਕੱਲੇ ਦਈ ਦੀ ਆਪਾਂ ਨੇ। ਪਾਤੀਆਂ ਬਾਈ ਸੰਗਲਾਂ, ਇਸਕੇ ਨਾ ਲੌਕ ਲੱਗੇ ਵੇ ਤੇ ਸੰਗਲਾਂ ਕਾ, ਤਾਂ ਸਰ ਗਿਆ ਤੇ ਕਿ ਡਬਲ ਚੀਜ਼ਾਂ ਦੋਏ ਰੱਖਣੀ, ਵਿੱਚ ਰੱਖਣੀ ਹੈ ਬੁੱਗੇ ਟਰਾਲੀ ਕੇ। ਮਸ਼ੀਨ ਹੈ ਬਾਈ ਉਹ ਮੱਕੀ ਮਾ ਖਾਦ ਪਾਣੇ ਵਾਲੀ ਜਿਹੜੀ ਮੰਗਾਈ ਤੀ ਆਪਾਂ ਨੇ। ਇੱਕ ਮਸ਼ੀਨ ਬਾਈਆਂ ਕੀ ਹੈ ਬਚਾ ਕੇ। ਅੱਛਾ, ਲੈ ਪਲਾਸ ਰੱਖ ਦੇ ਉੱਥੇ ਜਿੱਥੇ ਤੇ ਲਿਆ। ਠੀਕ ਹੈ ਬਾਈ, ਪਾਵਾਂ ਚਾਲੇ, ਮਿਲਦੇ ਆ ਅੱਗੇ ਜਾ ਕੇ। ਇੱਕ ਚੀਜ਼ ਹੋਰ ਲੋਡ ਕਰਨੀ ਹੈ ਹਲੇ ਆਪਾਂ ਨੇ ਟਰਾਲੀ ਮਾ। ਪਹੁੰਚ ਗਏ ਬਾਈ ਆਪਾਂ ਕਬੂਲਪੁਰ। ਉਰੇ ਜੱਗੀ ਐਗਰੀਕਲਚਰ ਵਰਕਸ ਹੈ, ਉੱਥੇ ਤੇ ਆਪਾਂ ਇੰਪਲੀਮੈਂਟ ਕਰਾਂਗੇ ਲੋਡ ਟਰਾਲੀ ਮਾ, ਫਿਰ ਪਹੁੰਚਾਵਾਂਗੇ ਬਾਈ ਕਾ ਟਰੈਕਟਰ। ਵੈਸੇ ਸੰਡੇ ਅੱਜ, ਬਾਈ ਨੂੰ ਫੋਨ ਕਰਕੇ ਆਪਾਂ ਨੇ ਕਿਹਾ ਵੀ ਨਹੀਂ, ਅੱਜ ਲੈ ਕੇ ਜਾਣਾ ਸਮਾਨ। ਪਹੁੰਚ ਗਏ ਬਾਈ ਆਪਾਂ ਜੱਗੀ ਐਗਰੀਕਲਚਰ ਵਰਕਸ, ਲਾ ਤੇ ਟਰੈਕਟਰ। ਦੇਖਦੇ ਆਂ ਬਾਈ ਆਪਣਾ ਸਮਾਨ ਤਿਆਰ ਹੈ ਕਿ ਨਾ। ਲਾ ਲਿਆ ਜੀ ਟਰੈਕਟਰ ਬੈਕ ਕਰਕੇ ਟਰਾਲੀ ਫੈਕਟਰੀ ਮਾ। ਲੋਡ ਕਰ ਰਹੇ ਆਪਾਂ ਜੰਦਾ। ਤਵੀਆਂ ਵਾਲਾ ਜੰਦਾ। ਹੋਰ ਭਾਊ ਕਿਵੇਂ ਐ? ਤਕੜਾ ਹਾਂ। ਉਹ ਲਿਆ ਤਾਂ ਜੀਟਰ ਜਿਹਾ ਕਿੱਥੇ ਉਸ ਗੱਲ ਚੱਕ ਨੂੰ ਰੱਖ ਦੇ।
ਜੀਟਰ ਤਾਂ ਮੇਰਾ ਖਾ ਗਏ ਨੇ ਵੇਚ ਕੇ ਵਿਚਾਰੇ। ਜੀਟਰ ਨਹੀਂ ਮਿਲਦਾ ਇੱਥੇ। ਜੀਟਰ ਤਾਂ ਕੁਆੜੀਆਂ ਪਹੁੰਚ ਗਿਆ। ਜੀਟਰ ਹੁੰਦਾ ਭੈਣ ਚੋ, ਮੈਂ ਇੰਨੀ ਲੇਬਰ ਇਕੱਠੀ ਕਰਨ ਲੋੜ ਹੀ ਨਹੀਂ ਪੈਣੀ।
ਲੈ ਵੀ ਹੋ ਗਿਆ ਆਪਣਾ ਜੰਦਾ ਲੋਡ। ਬਹੁਤ ਹੀ ਵਧੀਆ ਕੁਆਲਿਟੀ ਦਾ ਜੰਦਾ, ਬਹੁਤ ਹੀ ਵਾਜਬ ਰੇਟ ਮਾ, ਆਪਣੇ ਵਾਸਤੇ ਬਹੁਤ ਹੀ ਵਾਜਬ ਰੇਟ ਮਾ ਦਿਆ ਬਾਈਆਂ ਨੇ ਆਪਾਂ ਨੂੰ। ਕਈ ਪੀਸ ਚਲੇ ਗਏ ਬਾਈ, ਮੈਂ ਕਿਹਾ ਛੇ ਸੱਤ ਪੀਸ ਚਲੇ ਗਏ ਹੋਣੇ ਆਪਣੇ ਵਾ ਈ ਵੀ 7-8 ਮਹੀਨੇ ਵਾ। ਠੀਕ ਹੈ ਜੀ, ਚੱਲਦੇ ਆਂ, ਮਿਲਾਂ ਅੱਗੇ ਜਾ ਕੇ। ਬਣੇ ਰਹੋ ਆਪਣੀ ਵੀਡੀਓ ਗੈਲ। ਤਵੀਆਂ ਤੁਵੀਆਂ ਲੈਣੀ ਹੋਵੇ ਬਾਈ, ਜਦ ਮਰਜ਼ੀ ਆਓ, ਬਹੁਤ ਵਧੀਆ ਕੁਆਲਿਟੀ ਕੀ ਤਵੀਆਂ ਬਣਾ ਰਹੇ ਆ ਬਾਈ। ਰੀਪਰ, ਰੋਟਾਵੇਟਰ, ਜੋ ਮਰਜ਼ੀ। ਯੋ ਬਾਈਆਂ ਕੀ ਬਾਈ ਪੁਰਾਣੀ ਫੈਕਟਰੀ ਹੈ, ਉਰੇ ਤੇ ਸ਼ੁਰੂਆਤ ਕਰੀ ਤੀ ਬਾਈਆਂ ਨੇ। ਦੇਖ ਲਿਓ ਕਿੱਡੀ ਵੱਡੀ ਫੈਕਟਰੀ ਕੇ ਮਾਲਕ ਬਣ ਗਏ ਅੱਜ। ਤਾਂ ਹੀ ਕਹਾ ਬਾਈ ਮਿਹਨਤ ਜਾਰੀ ਰੱਖਣੀ ਚਾਹੀਦੀ ਹੈ।
ਮਹਾਰਾਜ ਬਾਈਆਂ ਨੂੰ ਬਾਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੈ। ਪਹੁੰਚ ਗਏ ਬਾਈ ਘੱਗਰ ਸਰਾਂ ਆਪਾਂ। ਰੇਲਵੇ ਫਾਟਕ ਕੇ ਥੱਲੇ ਨੂੰ, ਰੇਲਵੇ ਲਾਈਨ ਕੇ ਤਲੇ ਨੂੰ ਲੱਗੇ। ਅੰਮ੍ਰਿਤਸਰ ਦਿੱਲੀ ਹਾਈਵੇ। ਪਹੁੰਚ ਗਏ ਬਾਈ ਰਾਜਪੁਰੇ ਆਪਾਂ। ਪੁਲ ਕੇ ਉੱਪਰ ਨੂੰ ਆ ਗਏ ਤੇ ਇੱਧਰ ਰਹਿ ਗਿਆ ਸ਼ਹਿਰ ਰਾਜਪੁਰਾ। ਆਪਾਂ ਪਹੁੰਚ ਗਏ ਸਾਧੂਗੜ੍ਹ। ਇੱਕ ਵਾਰੀ ਤਾਂ ਪਹਿਲਾਂ ਹੀ ਉਹ ਰੇਲ ਲਾਈਨ ਕ੍ਰਾਸ ਕਰ ਲਈ ਆਪਾਂ ਨੇ ਘੱਗਰ ਸਰਾਂ, ਇਹ ਸਾਧੂਗੜ੍ਹ ਫੇਰ ਦੁਬਾਰਾ ਉਹੀ ਲਾਈਨ ਕ੍ਰਾਸ ਕਰ ਰਹੇ ਆ। ਔਰ ਉੱਤਰੀ ਉੱਥਾ ਕਰੀ ਤੇ ਉੱਤਰੀ ਉਰੇ ਕਰ ਰਹੇ ਆ। ਸਮਝ ਨਹੀਂ ਲੱਗੀ ਕਿਆ ਬਣਿਆ ਵੀ ਲਾਈਨ ਤੇ ਦੂਜੀ ਸਾਈਡ ਫੇਰ ਕਦ ਆ ਗਏ ਆਪਾਂ। ਸੇਮ ਲਾਈਨ ਹੈ, ਸੇਮ ਸਾਈਡ ਤੇ ਪਾਸ ਕਰੀ। ਚਲੋ, ਲਾਵਾਂ ਹਿਸਾਬ ਜਿਹਾ ਇੱਕ ਵੀ ਕਿਸ ਤਰ੍ਹਾਂ ਹੋਏ ਇੱਧਰ ਆਪਾਂ। ਕਰਤਾ ਤਾਂ ਬਾਈ ਸਾਧੂਗੜ੍ਹ ਟਰੈਕਟਰ ਆਪਾਂ ਨੇ, ਚਲੇ ਆ ਰਾਜਪੁਰੇ ਵਾਪਸ। ਆਪਾਂ ਨੂੰ ਮਿਲ ਗਿਆ, ਬਾਈ ਨੇ ਰੋਕ ਲਈ ਬਾਈ ਗੱਡੀ। ਹੋਰ ਵੀਰ ਠੀਕ ਹੈ? ਐਨ ਚੱਲਦੇ ਆ ਬਾਈ, ਟਰੱਕ ਦਾ ਸਫ਼ਰ ਕਰਾਂ ਅੱਜ। ਵੈਸੇ ਅੱਜ ਮਨ ਹੋ ਗਿਆ ਵੀ ਬੁਲਾਣਾ ਨਹੀਂ ਕਿਸੇ ਨੂੰ, ਆਪਾਂ ਨੇ ਗੱਡੀ ਮਾ ਨਹੀਂ ਜਾਣਾ, ਵੀ ਆਪਾਂ ਨੇ ਇਤਨੇ ਪਿੰਡ ਜਾਣਾ ਅੱਜ। ਰਾਜਪੁਰੇ ਮੰਗਾਵਾਂ ਬਾਈ ਕੋਈ ਸਾਧਨ ਆਪਾਂ ਘਰਾਂ ਦੇ। ਸਾਧੂਗੜ੍ਹ ਤੇ ਰਾਜਪੁਰੇ ਛੱਡੇਗਾ ਬਾਈ ਨੇ, ਸਾਧੂਗੜ੍ਹ ਰਾਜਪੁਰੇ ਹੀ ਜਾਣਾ। ਵੀਰ ਨੇ ਆ ਗਏ ਤੇ ਬਾਈ ਟਰੈਕਟਰ ਲੈਣ ਉੱਥੇ ਸਾਧੂਗੜ੍ਹ। ਪਹੁੰਚ ਗਏ ਜੀ ਰਾਜਪੁਰੇ, ਬਾਈ ਨੇ ਘਰ ਛੱਡ ਦਿਆ ਆਪਾਂ ਨੂੰ। ਧੰਨਵਾਦ ਬਾਈ ਬਹੁਤ ਬਹੁਤ ਤੇਰਾ।
ਕੋਈ ਗੱਲ ਨਹੀਂ ਭਾਈ।
ਹਾਂ। ਠੀਕ ਹੈ ਬਾਈ, ਹੁਣ ਅੱਗੇ ਦੇਖਦੇ ਆਂ ਕਿਆ ਜੁਗਾੜ ਬਣਾ। ਰਾਜਪੁਰੇ ਤਾਂ ਪਹੁੰਚ ਗਏ ਆਪਾਂ। ਭਾਰਤੀ ਪੈਟਰੋਲੀਅਮ ਸਿਲੰਡਰ ਵਾਲੀ ਗੱਡੀ ਦੀ ਬਾਈ, ਜਿਹੜੀ ਮਾ ਆਏ ਆਪਾਂ। ਇਹ ਪੂਰਾ ਦੇ ਲਾਵਾਂ ਬਾਈ ਕੋਈ ਜੁਗਾੜ, ਬੰਦੇ ਨੂੰ ਬੁਲਾਵਾਂ ਕਿਸੇ ਨੂੰ ਜਾਂ ਜਿਸ ਤਰ੍ਹਾਂ ਬਣਿਆ ਦੇਖਦੇ ਆਂ। ਲਓ ਜੀ, ਵੀਰ ਮਿਲ ਗਿਆ ਤਾਂ ਆਪਾਂ ਨੂੰ ਗਗਨ ਚੌਂਕ ਤੇ। ਬਾਈ ਨੇ ਜਾਣਾ ਬਾਈ ਸੈਦ ਖੇੜੀ, ਬਾਈ ਆਪਾਂ ਨੂੰ ਭੋਗਲਾ ਰੋਡ ਪਰ ਛੱਡ ਦੇਗਾ। ਹੁਣ ਅੱਗੇ ਦੇਖਦੇ ਆਂ ਆਪਾਂ ਅੱਗੇ ਦਾ ਕਿਆ ਪ੍ਰੋਗਰਾਮ ਬਣਾ।
ਵੈਸੇ ਅੱਜ ਮਨ ਕਰ ਗਿਆ ਵੀ ਆਪਾਂ ਨੇ ਕਿਸੇ ਨੂੰ ਬੁਲਾਣਾ ਨਹੀਂ ਹੈਗਾ, ਵੀ ਇਸ ਤਰ੍ਹਾਂ ਹੀ ਜਾਣਾ ਹੈ। ਲਿਓ ਜੀ, ਛੱਡ ਦਿਆ ਬਾਈ ਨੇ। ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ ਤੁਹਾਡਾ, ਹੈਨਾ। ਠੀਕ ਹੈ ਬਾਈ, ਆ ਗਏ ਆਪਾਂ ਭੋਗਲਾ ਰੋਡ ਤੇ ਜਾਏਂਗੇ ਅੱਗੇ। ਬਾਈ ਨੇ ਛੱਡ ਤੇ ਆਪਾਂ ਨੂੰ ਉਰੇ। ਇਬ ਅੱਗੇ ਦੇਖਾਂ ਆਪਾਂ ਨੂੰ ਕਿਆ ਸਾਧਨ ਮਿਲੇਗਾ। ਲਿਓ ਜੀ, ਬਾਊ ਜੀ ਮਿਲ ਗਏ ਤੇ ਆਪਾਂ ਨੂੰ, ਇਹਨਾਂ ਨੇ ਭੋਗਲਾ ਰੋਡ ਤੋਂ ਲੈ ਕੇ ਆਪਾਂ ਨੂੰ ਚੁੰਗੀ ਤੱਕ ਛੱਡ ਤਿਆ। ਅੱਗੇ ਮਿਲ ਗਿਆ ਵੀਰ ਆਪਾਂ ਨੂੰ ਇੱਕ, ਹੁਣ ਵੀਰ ਛੱਡੇਗਾ ਆਪਾਂ ਨੂੰ ਸੁਰੋਂ ਪਿੰਡ ਤੱਕ। ਚਲੋ ਠੀਕ ਹੈ ਬਾਊ ਜੀ, ਧੰਨਵਾਦ ਜੀ, thank you. ਚੱਲਦੇ ਆ ਬਾਈ ਗੱਲ। ਲਿਓ ਬਾਈ, ਪਹੁੰਚ ਗਏ ਆਪਾਂ ਸੁਰੋਂ ਪਿੰਡ। ਬਾਈ ਨੇ ਛੱਡ ਤੇ ਆਪਾਂ ਨੂੰ। ਠੀਕ ਹੈ ਵੀਰ, ਧੰਨਵਾਦ ਵੀਰ ਬਹੁਤ ਬਹੁਤ। ਠੀਕ ਹੈ ਜੀ। ਚਲਾਂ ਬਾਈ, ਅੱਗੇ ਦੇਖਾਂ ਬਾਈ ਵੀ ਕਿਆ ਸਾਧਨ ਮਿਲਾ। ਰਹਿ ਗਿਆ ਇੱਕ ਪਿੰਡ ਵਿਚਾਲੇ ਆਪਣੇ ਪਿੰਡ ਤੇ। ਅੱਜ ਕੀ ਵੀਡੀਓ ਤਾਂ ਬਾਈ ਜ਼ਬਰਦਸਤ ਬਣ ਗਈ, ਬਸ ਊਈਂ ਸਬੱਬ ਬਣ ਗਿਆ। ਮਿਲ ਗਿਆ ਬਾਈ ਸੁਰੋਂ ਦੇ ਮੋਟਰਸਾਈਕਲ ਆਪਾਂ ਨੂੰ ਬਾਈ। ਬਾਈ ਨੇ ਜਾਣਾ ਬਾਈ ਕੁੱਥਾਖੇੜੀ ਪਿੰਡ। ਬਾਕੀ ਅੱਗੇ ਦੇਖੋ ਕਿਆ ਹੀਲਾ ਬਣਾ ਆਪਣਾ ਕੁੱਥਾਖੇੜੀ ਦੇ ਅੱਗੇ। ਕੋਈ ਨਹੀਂ ਬਾਈ, ਕੋਈ ਨਹੀਂ। ਠੀਕ ਹੈ ਬਾਈ। ਲਓ ਜੀ, ਪਹੁੰਚ ਗਏ ਪਿੰਡ ਆਪਾਂ। ਬਾਈ ਕੁੱਥਾਖੇੜੀ ਤੇ ਆਇਆ ਆਪਾਂ ਨੂੰ ਸਪੈਸ਼ਲ ਹਰਪਾਲਪੁਰ ਛੱਡਣ। ਹੋਰ ਵੀਰ, ਧੰਨਵਾਦ ਬਾਈ ਬਹੁਤ। ਹੋਰ ਸੇਵਾ ਪਾਣੀ ਕੋਈ? ਧੰਨਵਾਦ ਬਾਈ ਬਹੁਤ। ਬਾਈ ਨੇ ਤਾਰ ਦਿੱਤਾ ਬਾਈ ਹਰਪਾਲਪੁਰ ਆਪਾਂ ਨੂੰ। ਅੱਗੇ ਮਿਲ ਗਿਆ ਬੰਦਾ ਆਪਾਂ ਨੂੰ ਆਪਣਾ ਹੀ, ਬਾਈ ਆਵੇਗਾ ਛੱਡ ਕੇ ਆਪਾਂ ਨੂੰ ਘਰਾਂ। ਹੋਰ ਠੀਕ ਹੈ ਜੋਤ? ਜੋਤ ਟੱਕਰ ਗਿਆ ਤਾ ਬਾਈ ਅੱਗੇ ਆਪਾਂ ਨੂੰ ਪਿੰਡ ਵਾ, ਪਿੰਡ ਜੋਤ ਕਹਿ ਰਿਹਾ ਮੈਂ ਆਵਾਂ ਛੱਡ ਕੇ। ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ, ਅੱਜ ਘਰਾਂ ਪਹੁੰਚਾ ਦਿਆ, ਦੇਖ ਲਿਓ ਇਤਨੀ ਬਾਈਆਂ ਨੇ ਮੈਨੂੰ। ਅੱਜ ਐਤਵਾਰ ਦਾ ਬਾਈ, ਕੁਝ ਬੱਸਾਂ ਬੰਦ ਹੋਆ ਐਤਵਾਰ ਨੂੰ। ਘਰਾਂ ਆ ਗਏ ਤੇ ਬਾਈ ਆਪਾਂ, ਘਰਾਂ ਆਏ ਆਪਾਂ ਅੱਜ ਬਿਨਾਂ ਕਿਰਾਏ ਤੇ, ਇਸ ਤਰ੍ਹਾਂ ਲਿਫਟ ਲੈ ਲੈ ਕੇ। ਵੀਡੀਓ ਬਣਾਣੇ ਦਾ ਸਿਰਫ ਆਪਣਾ ਯੋਹੀ ਮਕਸਦ ਥਾ ਅੱਜ ਕਾ ਬਈ ਇਨਸਾਨੀਅਤ ਲੋਕਾਂ ਮਾ ਅੱਜ ਵੀ ਜਿਉਂਦੀ ਹੈ। ਸਰਦਾਰ ਬੰਦੇ ਨੂੰ ਦੇਖ ਕੇ ਬੰਦਾ ਕਦਰ ਕਰਾ, ਵਿਸ਼ਵਾਸ ਕਰਾ ਵੀ ਬੰਦਾ ਸਹੀ ਹੈ। ਯੋਹੀ ਮਕਸਦ ਥਾ ਬਾਈ, ਬਈ ਆਪਣਾ ਦਿਖਾਣੇ ਕਾ ਵੀਡੀਓ ਰਾਹੀਂ ਵੀ ਲੋਕਾਂ ਮਾ ਇਨਸਾਨੀਅਤ ਹੈਗੀ ਅੱਜ ਵੀ ਕੇ ਟਾਈਮ ਮਾ ਵੀ। ਜੇ ਆਪਾਂ ਸਹੀ ਹੈ ਤਾਂ ਸਾਹਮਣੇ ਵਾਲਾ ਵੀ ਸਹੀ ਹੈ। ਕੋਈ ਐਸੀ ਬਾਤ ਨਹੀਂ ਵੀਰ, ਪੰਜਾਬ ਮਾ ਅੱਜ ਵੀ ਇਨਸਾਨੀਅਤ ਜਿਉਂਦੀ ਹੈ ਲੋਕਾਂ ਮਾ, ਅੱਜ ਆਪਾਂ ਨੇ ਦੇਖ ਲਿਆ। ਆ ਗਏ ਤੇ ਬਾਈ ਘਰਾਂ ਆਪਾਂ, ਅੰਕਲ ਨੇ ਤਾਰ ਰਹੇ ਆ ਰੇਤਾ, ਪਿੱਛੇ ਤਾਰ ਦਿਆ ਤਾ ਇਹਨਾਂ ਨੇ। ਇਹ ਲਾਈ ਹੈ ਘੁਮਾ ਕੇ ਟਾਕੀ ਆਪਾਂ ਨੇ, ਮੂਹਰੇ ਮੂਹਰੇ ਰਹਿ ਗਿਆ ਟਾਕੀ ਵਾਲਾ ਬਸ। ਕੋਈ ਨਹੀਂ, ਇੱਕ ਆਰਾਮ ਤੇ ਤਾਰ ਰਹੇ ਅੰਕਲ, ਪਿੱਛੇ ਕਰਨਾ ਇੱਧਰ ਹੈ। ਟਰਾਲੀ ਬੜੀ ਹੈ, ਉਹ ਗੇਟ ਮਾ ਘੁੰਮੀ ਨਹੀਂ ਹੈਗੀ।
ਲੈ ਵੀ ਚੱਲ ਰਿਹਾ ਕੰਮ ਆਪਣਾ। ਇੱਧਰ ਮਸ਼ੀਨ ਦਾ ਵੀ ਕੰਮ ਤਿਆਰ ਹੈ, ਸੀਪਾਂ ਸੂਪਾਂ ਪਾ ਰਹੇ ਆ ਬੰਦੇ ਆਪਣੇ, ਤੇਲ ਤੂਲ ਲਾ ਦਿਆ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣੇ ਵਾਸਤੇ।